ਨੀ ਵੀਰੋ, ਘਰੇ ਈ ਆ?
ਆ ਜਾਓ, ਲੰਘ ਆਓ, ਘਰੇ ਹੀ ਆ।
ਜੀਤਾ ਪੁੱਤ।
ਹਾਂਜੀ ਪਾਪਾ ਜੀ।
ਮੈਨੂੰ ਇੱਕ ਸਰ੍ਹਾਣਾ ਲਿਆ ਦੇ, ਨਾਲੇ ਚਾਹ ਬਣਾ ਵਧੀਆ ਜਿਹੀ।
ਠੀਕ ਆ ਪਾਪਾ ਜੀ, ਬਣਾ ਦਿੰਨੀ ਆਂ। ਪਾਪਾ ਜੀ ਲਈ ਨਾ ਸਰ੍ਹਾਣਾ ਲੈ ਜਿਓ ਤੇ ਮੈਂ ਚਾਹ ਬਣਾ ਕੇ ਲਿਆਉਣੀ ਆ। ਬਣਾ ਲਾਂ ਤੁਹਾਡੇ ਲਈ ਵੀ?
ਬਣਾ ਲਾ, ਬਣਾ ਲਾ।
ਠੀਕ ਆ।
ਆਹ ਲਓ ਪਾਪਾ ਜੀ ਸਰ੍ਹਾਣਾ।
ਲਿਆ ਪੁੱਤ।
ਤੁਸੀਂ ਤੇ ਆ ਗਏ ਜੇ, ਤੇ ਬੀਬੀ ਕਿੱਥੇ ਆ? ਉਹ ਨਹੀਂ ਆਏ?
ਭੈਣ ਜੀ, ਜੇ ਤੇ ਆਏ ਜੇ ਹੁਣ ਮੇਰੇ ਤਰਲੇ ਮਾਰਨ ਵੀ ਰਿਸ਼ਤਾ ਕਰਾ ਦੇ, ਤੇ ਉਹ ਤੁਹਾਡੀ ਗੱਲ ਨਹੀਂ ਜੇ ਹੁਣ ਬਣਨੀ। ਤੁਹਾਂ ਬਹੁਤ ਮੇਰੀ ਉਦਣ ਬੇਇੱਜ਼ਤੀ ਕੀਤੀ ਹੈ। ਜੇ ਤੁਸੀਂ ਇੰਨੀਆਂ ਗੱਲਾਂ ਨਾ ਨਾ ਕੀਤੀਆਂ ਹੁੰਦੀਆਂ ਤੇ ਹੋ ਸਕਦਾ ਸੀ ਮੈਂ ਉਹਨਾਂ ਨੂੰ ਮਨਾ ਹੀ ਲੈਂਦੀ।
ਨੀ ਵੀਰੋ, ਅਸੀਂ ਉਹਨਾਂ ਚੋਂ ਨਹੀਂ ਜਿਹੜੇ ਥੁੱਕ ਕੇ ਚੱਟ ਲੈਂਦੇ ਆ। ਅਸੀਂ ਤਾਂ ਤੈਨੂੰ ਕੋਈ ਖੇਚਲ ਪਾਉਣ ਨਹੀਂ ਆਏ, ਅਸੀਂ ਤਾਂ ਤੈਨੂੰ ਆਏ ਈ ਓ ਆਹ ਡੱਬਾ ਦੇਣ। ਵਿਆਹ ਆ ਜੀਂ, ਉਹੋ ਹੀ ਸਾਇਆ, ਉਹੋ ਹੀ ਦਿਨ, ਉਹੋ ਹੀ ਵਾਰ ਈ ਓ। ਆਵੀਂ ਜ਼ਰੂਰ। ਹੁਣ ਕੀ ਆਂਦੀ ਸੀ, ਮੁੰਡੇ ਦਾ ਵਿਆਹ ਨਹੀਂ ਹੋਣਾ? ਆ ਮੋੜਤੀ ਓ ਤੇਰੀ ਭਾਜੀ। ਜੇ ਕੋਈ ਹੋਰ ਵੀ ਕਰਾਉਣਾ ਹੋਊ ਤੇ ਦੱਸ ਦੀਂ, ਏਦਾਂ ਚੁਟਕੀ ਨਾਲ ਕਰਾਉਣੀ ਮੈਂ ਰਿਸ਼ਤੇ।
ਪਤਾ ਨਹੀਂ, ਦੱਸ ਕੇ ਵੀ ਨਹੀਂ ਗਈ ਵੀ ਮੈਂ ਰਿਸ਼ਤਾ ਕਰਾਇਆ ਕਿੱਥੋਂ ਆ, ਕਿੱਥੋਂ। ਹੋਣੀ ਆ ਕੋਈ ਉਹੋ ਜਿਹੀ, ਲੱਭ ਲਈ ਹੋਣੀ ਕੋਈ ਮਾੜੀ ਮੋਟੀ, ਤੇ ਜਾਂ ਫਿਰ ਝੂਠ ਮਾਰ ਲਿਆ ਹੋਣਾ ਵਾ। ਮੈਨੂੰ 3 ਕਿੱਲੇ ਦੱਸਦੀ ਸੀ, ਉਹਨੂੰ ਪੰਜ ਦੱਸ ਦਿੱਤੇ ਹੋਣੇ ਆ। ਹੋਰ ਕਿਹਨ ਕਰਨਾ ਰਿਸ਼ਤਾ ਉੱਥੇ?
ਓ ਬੱਲੇ ਬੱਲੇ, ਡੱਬਾ ਆਇਆ ਲੱਗਦਾ ਵਿਆਹ ਦਾ, ਲਿਆ ਖਾਈਏ।
ਲੈ ਖਾ ਲੈ, ਡੱਬਾ
ਕੀ ਗੱਲ ਹੋ ਗਈ ਮਾਤਾ, ਬੜੀ ਤਪੀ ਤੂੰ?
ਤਪਾਂ ਨਾ ਤੇ ਹੋਰ ਕੀ ਕਰਾਂ? ਇਹ ਮੈਨੂੰ ਖੁਸ਼ੀ ਦਾ ਥੋੜਾ ਡੱਬਾ ਆਇਆ, ਇਹ ਮੈਨੂੰ ਸਾੜੇ ਦਾ ਡੱਬਾ ਆਇਆ ਈ, ਸਾੜੇ ਦਾ। ਨਾ ਇਹ ਮੈਨੂੰ ਲੂਗੇ ਨਹੀਂ ਗੱਲਾਂ ਕਰ ਕਰ ਕੇ ਇੱਥੇ। ਤੂੰ ਕੀ ਸਿਰ ਜਿਹਾ ਮਾਰੀ ਜਾਨਾ ਵਾ? ਅਗਲੇ ਮੇਰੀ ਬੇਇੱਜ਼ਤੀ ਕਰ ਗਿਆ, ਤੈਨੂੰ ਚਾਅ ਚੜ੍ਹਿਆ ਵਾ।
ਮਾਤਾ, ਮੈਂ ਹਿਸਾਬ ਜਿਹਾ ਲਾਉਣ ਡਿਆ ਸੀ, ਖੁਸ਼ੀ ਦੇ ਡੱਬੇ ਤੇ ਬੜੀ ਵਾਰੀ ਆਏ ਆ ਤੇ ਸਾੜ ਦਾ ਪਹਿਲੀ ਵਾਰੀ ਆਇਆ ਵਾ। ਉਹ ਮੈਂ ਖੋਲ੍ਹ ਕੇ ਵੇਖ ਤੇ ਲਵਾਂ, ਵਿੱਚ ਕਿਤੇ ਅੰਗਿਆਰ ਹੀ ਨਾ ਹੋਣ ਡੱਬੇ ਦੇ।
ਖਾ ਲਾ, ਤੈਨੂੰ ਤੇ ਉਦੋਂ ਦੀ ਲਿੱਲ ਲੱਗੀ ਆ, ਖਾ ਲਾ, ਮਰ ਲੋ। ਹਾਂ, ਮੇਰੇ ਵੱਲ ਨਾ ਵੇਖਿਓ, ਮੇਰੀ ਬੇਇੱਜ਼ਤੀ ਹੋਈ ਆ।
ਮਾਤਾ, ਬੇਇੱਜ਼ਤੀ ਤੂੰ ਆਪ ਕਰਾਉਂਦੀ ਆ।
ਤੈਨੂੰ ਆਖਿਆ ਇਹ ਕੰਮ ਛੱਡ ਦੇ, ਇੱਕ ਦੋ ਛਾਪਾਂ ਕੀ ਪੈ ਗਈਆਂ, ਤੂੰ ਹੁਣ ਕੰਮ ਹੀ ਉਹ ਫੜ ਲਿਆ ਬਸ।
ਤੂੰ ਨਾ ਮੈਨੂੰ ਇੰਨਾ ਸਮਝਾ ਨਾ, ਮੈਨੂੰ ਸਾਰਾ ਪਤਾ ਵਾ। ਇਹਨਾਂ ਨੇ ਝੂਠ ਹੀ ਬੜਾ ਮੇਰੇ ਨਾਲ ਬੋਲ ਛੜਿਆ ਸੀ ਤੇ ਰਿਸ਼ਤੇ ਦਾ ਤੇ ਨਾ ਹੋਣੀ ਹੋਣੀ ਸੀ। ਅੱਗੇ ਵੀ ਇੰਨੇ ਰਿਸ਼ਤੇ ਕਰਾਏ ਆ, ਨੇਪਰੇ ਚੜੇ ਹੀ ਆ ਨਾ। ਇਹਨਾਂ ਤੇ ਉਦਾਂ ਹੀ ਮੇਰੇ ਨਾਲ ਕੋਈ ਦੁਸ਼ਮਣੀ ਕੱਢੀ ਆ।
ਤੂੰ ਨਹੀਂ ਹਟਣਾ ਇਹ ਕੰਮ ਤੋਂ, ਤੇ ਮੈਂ ਲੱਗਾ ਚਾਹ ਬਣਾ ਕੇ ਤੇ ਬਰਫੀ ਖਾਣ ਹਾਂ।
ਦਫਾ ਹੋਣਾ ਨਾ ਹੋਏ ਤੇ ਕਿੱਦਾਂ ਇਹਨੂੰ ਬਰਫੀ ਦੀ ਪਈ ਆ, ਹੈਂ? ਮਾਂ ਦਾ ਨਹੀਂ ਪਤਾ ਵੀ ਮਾਂ ਦੀ ਬੇਇੱਜ਼ਤੀ ਹੋਣ ਡਈ ਤੇ ਉਹਨੂੰ ਬਰਫੀ ਦਾ ਪਿਆ।
ਪੇਕੇ ਉਹਨੂੰ ਮੈਂ ਛੱਡ ਕੇ ਆਉਣਾ ਵਾ, ਹੋਰ ਤੋਂ ਮੇਰਾ ਘਰ ਗੁਜ਼ਾਰਾ ਹੈਗਾ।
ਤੇ ਫਿਰ ਕਿੱਥੇ ਆ?
ਉਹ ਜਰਾ ਬੀਰੋ ਵੱਲ ਗਈ ਉਹ।
ਬੀਰੋ ਵੱਲ ਗਈ ਆ?
ਆਹੋ।
ਬੀਰੋ ਨਾਲ ਉਹਨਾਂ ਦਾ ਕਾਹਦਾ ਲੇਖਾ ਦੇਖਾ ਵਾ?
ਉਹ ਲੇਖਾ ਜੋਖਾ ਕਾਹਦਾ, ਉਹਦਾ ਹਿਸਾਬ ਕਿਤਾਬ ਬਰਾਬਰ ਕਰਨ ਗਈ ਉਹ।
ਪਾਪਾ ਜੀ, ਤੁਸੀਂ ਦੱਸੋ, ਆਹ ਕੰਮ ਬੀਬੀ ਲਈ ਚੰਗਾ ਵਾ? ਉਹ ਜਦੋਂ ਵਿਆਹ ਹੀ ਹੋ ਜਾਣਾ ਵਾ, ਫਿਰ ਆਪੇ ਪਤਾ ਲੱਗ ਜਾਣਾ ਸੀ। ਜਾਣ ਬੁੱਝ ਕੇ ਬੀਬੀ ਲੜਾਈ ਨੂੰ ਆਵਾਜ਼ਾਂ ਮਾਰਦੀ ਆ।
ਉਹ ਕੀ ਕਰੀਏ ਫੇਰ ਉਹਨੂੰ, ਕੀ ਕੌਣ ਮੋੜੇ ਉਹਨੂੰ?
ਤੁਸੀਂ ਮੋੜਨਾ ਮੋੜਨਾ, ਹੋਰ ਕਿੰਨੇ ਆ?
ਉਹ ਪੁੱਤਰਾ, ਜਦੋਂ ਵਿਆਹਿਆ ਸੀ ਉਦੋਂ ਕਾਲੇ ਸੀ ਤੇ ਚਿੱਟੇ ਹੋ ਗਏ ਆ। ਉਹ ਨਹੀਂ ਮੁੜਦੀ, ਨਹੀਂ ਮੁੜਦੀ। ਜਿਹੜਾ ਕੰਮ ਆਂਦੀ ਆ ਵੀ ਮੈਂ ਕਰਨਾ, ਉਹ ਕਰਕੇ ਹੀ ਉਹਨੇ ਹਟਣਾ ਵਾ, ਭਾਵੇਂ ਕੁਝ ਵੀ ਹੋ ਜਾਵੇ। ਇੱਕ ਤੇ ਮੂੰਹ ਤੋਂ ਦੀ ਹੱਥ ਫੇਰ ਕੇ ਕਹਿੰਦੀ ਆ, ਮੈਂ ਵੀ ਜੱਟ ਦੀ ਧੀ ਨਹੀਂ ਜੇ ਮੈਂ ਆਹ ਕੰਮ ਨਾ ਕਰਕੇ ਦੱਸੂਗੀ। ਤੇ ਫੇਰ ਕੀ ਕਰੇ ਬੰਦਾ? ਮੈਨੂੰ ਵੀ ਇਹਦੇ ਨਾਲ ਫੇਰ ਇਹਦੀ ਅਣਖ ਪੁਗਾਉਣੀ ਪੈਂਦੀ ਆ।
ਪਾਪਾ ਜੀ, ਹੋਰ ਤੇ ਗੱਲਾਂ ਤੁਹਾਡੀਆਂ ਸਾਰੀਆਂ ਠੀਕ ਆ, ਪਰ ਨਾ ਮੈਨੂੰ ਕਦੀ ਕਦੀ ਬੀਬੀ ਦੇ ਸੁਭਾਅ ਤੋਂ ਡਰ ਜਿਹਾ ਆ ਜਾਂਦਾ ਵਾ। ਜਿੱਦਾਂ ਆਪਣੀ ਜਿੱਦ ਪਗਾਉਂਦੇ ਆ ਨਾ, ਕਿਤੇ ਉਹ ਨਾ ਹੋਏ ਵੀ ਕਿਸੇ ਰੋਜ਼ ਨੂੰ ਆਪਣੀ ਅਣਖ ਪਗਾਉਂਦਿਆਂ ਪਗਾਉਂਦਿਆਂ ਕਿਤੇ ਕਿਸੇ ਵਲੇਟੇ 'ਚ ਆ ਜਾਣ ਤੇ ਆਪ ਹੀ ਮੁੜ ਕੇ ਝੂਠੇ ਪੈ ਜਾਈਏ। ਕਈ ਵਾਰੀ ਨਾ ਬੰਦਾ ਆਪਣੀ ਕੀਤੀ ਗੱਲ 'ਚ ਆਪ ਹੀ ਫਸ ਜਾਂਦਾ ਵਾ। ਤੇ ਸਾਡੀ ਬੀਬੀ ਨਾ ਹੋਸ਼ ਤੋਂ ਨਹੀਂ ਕੰਮ ਲੈਂਦੇ, ਜੋਸ਼ ਤੋਂ ਕੰਮ ਲੈਂਦੇ ਆ। ਹੁਣ ਮੰਨ ਲਓ ਜਿੱਦਾਂ ਬੀਬੀ ਨੇ ਉਹ ਮੂੰਹ ਭਰ ਕੇ ਕਹਿ ਤਾ ਸੀ ਉਹਨੂੰ ਵਿਚੋਲਨ ਨੂੰ ਵੀ ਮੈਂ ਰਿਸ਼ਤਾ ਕਰਾਵਾਂਗੀ, ਤੇ ਜੇ ਮਾਮੇ ਹੁਣੀ ਨਾ ਮੰਨਦੇ ਤੇ ਫਿਰ ਕੀ ਬਣਦਾ? ਇੱਕ ਤੇ ਮਾਮੇ ਹੁਣਾਂ ਨਾਲ ਵੀ ਵਿਗੜਨੀ ਸੀ ਤੇ ਦੂਜੇ ਪਾਸੇ ਵਿਚੋਲਨ ਤੋਂ ਵੀ ਝੂਠਿਆਂ ਪੈਣਾ ਸੀ।
ਜੀਤਾ, ਜਾ ਤੂੰ ਚਾਹ ਵੱਲ ਵੇਖ ਜਾ ਕੇ, ਆਉਂਦੀ ਆ ਨਾ ਬੀਬੀ, ਕੋਈ ਨਹੀਂ ਕਰਦੇ ਆ ਗੱਲ ਉਹਨਾਂ ਨਾਲ।
ਹਾਂਜੀ, ਆ ਗਏ ਜੇ?
ਆ ਗਏ ਆ।
ਦੇ ਆਏ ਡੱਬਾ?
ਦੇ ਆਏ ਆ।
ਤੇ ਕੀ ਆਂਦੀ?
ਡੱਬਾ ਵੀ ਦੇ ਆਏ ਆ। ਆਖਣਾ ਉਹਨੇ ਕੀ ਆ, ਜਦੋਂ ਜਾ ਕੇ ਬੀਬੀ ਨੇ ਡੱਬਾ ਫੜਾਇਆ, ਨਾਲੇ ਸੁਣਾਈਆਂ ਖਰੀਆਂ ਖਰੀਆਂ, ਉਹਦੀ ਤੇ ਬੋਲਤੀ ਬੰਦ ਹੋ ਗਈ। ਉਹ ਤੇ ਐਂ ਜਿੱਦਾਂ ਹੈਂਗ ਹੀ ਹੋ ਗਈ ਹੁੰਦੀ ਆ।
ਹਾਂ।
ਉਹਦੇ ਮੂੰਹੋਂ ਤਾਂ ਕੋਈ ਗੱਲ ਹੀ ਨਹੀਂ ਨਿਕਲੀ। ਉਹਨੇ ਤੇ ਇਹ ਵੀ ਨਹੀਂ ਪੁੱਛਿਆ ਵੀ ਕਿੱਥੇ ਰਿਸ਼ਤਾ ਹੋਇਆ ਜਾਂ ਕਿਹੜੀ ਕੁੜੀ ਆ। ਨਾ, ਬਸ ਐਂ ਜਿੱਦਾਂ ਉਹ ਤੇ ਡਿਮਰ ਹੀ ਗਈ ਹੁੰਦੀ ਆ।
ਡੱਬਾ ਵੀ ਦੇ ਆਈ ਆ ਤੇ ਵਿਆਹ ਦਾ ਸੱਦਾ ਵੀ ਦੇ ਆਈ ਆ ਵੀ ਆ ਜੀ ਬਣ ਤਣ ਕੇ, ਵਿਆਹ ਵੇਖ ਲਈ, ਖਾ ਪੀ ਲਵੀਂ।
ਚੰਗਾ ਕੀਤਾ ਜੇ ਆਹ ਹਾਏ ਉਹਦੇ।
ਹੁਣ ਨਹੀਂ ਉਹਦਾ ਪੈਰ ਤੁਰਨਾ ਇਹਨੂੰ, ਮੈਨੂੰ ਨਹੀਂ ਲੱਗਦਾ ਉਹ ਵਿਆਹ ਆਊ।
ਹੈਂ? ਨਹੀਂ, ਮੈਨੂੰ ਤੇ ਆਂਦੀ ਸੀ ਵੀ ਆਵਾਂਗੇ, ਪਰ ਉਹ ਤਾਂ ਗੁੰਮ ਹੀ ਹੋ ਗਈ ਸੀਗੀ।
ਉਹਨੇ ਨਹੀਂ ਜੇ ਆਉਣਾ, ਉਹ ਤੇ ਸ਼ਰਮ ਚ ਹੀ ਮਰ ਗਈ ਹੋਣੀ ਐ, ਮੈਂ ਜਾਵਾਂ ਕਿਹੜੇ ਮੂੰਹ ਨਾਲ ਹੁਣ।
ਨਹੀਂ, ਚੁੱਪ ਹੀ ਹੋ ਗਈ ਤੇ ਕੋਈ ਨੀ ਗੀ ਗਾੜੀ। ਉਹਨੇ ਤੇ ਸਾਨੂੰ ਪਾਣੀ ਵੀ ਨਹੀਂ ਪੁੱਛਿਆ ਵੀ ਪਾਣੀ ਪੀ ਲੋ।
ਭੈਣ ਜੀ ਚਲੋ ਇਹ ਤੇ ਕੰਮ ਚੰਗਾ ਹੋ ਗਿਆ ਵੀ ਸਿਰੇ ਚੜ ਗਿਆ, ਤੁਸੀਂ ਉੱਥੋਂ ਹੋ ਆਏ ਹੋ, ਤੇ ਹੁਣ ਵਾਹਿਗੁਰੂ ਅੱਗੇ ਵੀ ਚੰਗਾ ਚੰਗਾ ਕੰਮ ਸਾਡਾ ਸਿਰੇ ਚਾੜੇ। ਤੇ ਤੁਸੀਂ ਏਦਾਂ ਕਰੋ ਵੀ ਮੇਰੇ ਨਾਲ ਚੱਲੋ ਤੇ ਕੋਈ ਮਾੜਾ ਮੋਟਾ ਗਹਿਣਾ ਬਣਾ ਲਈਏ।
ਸੁੱਖੀ ਸਾਂਦੀ ਮਾੜਾ ਮੋਟਾ ਕਿਉਂ ਕਹਿਣ ਡਈ ਆ, ਚੰਗਾ ਹੀ ਬਣਾਵਾਂਗੇ। ਤੇ ਤੂੰ ਇਹ ਗੱਲ ਦੱਸ ਵੀ ਕਿੰਨੇ ਕੁ ਤੋਲੇ ਬਣਾਉਣਾ ਵਾ?
ਤੋਲੇ ਤੂਲੇ ਬੀਬੀ ਕਿੰਨਾ ਕੁ ਬਣਾਉਣਾ ਹੈ? ਇੱਕ ਕੁੜੀ ਦੇ ਕੰਨਾਂ ਨੂੰ ਕਾਂਟੇ ਬਣਾ ਲੈਨੇ ਆ ਕੋਈ 4 ਗ੍ਰਾਮਾਂ ਦੇ, ਤੇ ਇੱਕ ਮੁੰਦਰੀ ਬਣਾ ਲੈਨੇ ਆ।
ਓ ਹਾਏ, ਇੰਨਾ ਕੀ? ਮੈਂ ਗਾੜੀ ਜਾ ਕੇ ਤੇ ਕੀ ਦੱਸਣਾ ਵਾ? ਸੋਨਾ ਚੰਗਾ, ਗਲ ਨੂੰ ਨੀ ਕੁਛ ਪਾਉਣਾ।
ਉਹ ਚੱਲ ਬੀਬੀ ਇਦਾਂ ਕਰਾਂਗੇ, ਇੱਕ ਚੈਨੀ ਬਣਾ ਲਾਂਗੇ 7-8 ਗ੍ਰਾਮਾਂ ਦੀ ਔਖੇ ਸੌਖੇ ਹੋ ਕੇ। ਹੁਣ ਤੈਨੂੰ ਪਤਾ ਤਾਂ ਹੈਗਾ ਹੀ ਆ, ਜਦੋਂ ਦੀਆਂ ਕਮੇਟੀਆਂ ਮਰੀਆਂ ਸਾਡੀਆਂ, ਸਾਡਾ ਤਾਂ ਨੁਕਸਾਨ ਹੀ ਬੜਾ ਹੋਇਆ, ਅਸੀਂ ਤਾਂ ਥੱਲੇ ਹੀ ਲੱਗ ਗਏ ਆ। 7-8 ਲੱਖ ਰੁਪਈਆ ਉਹ ਨਾ ਮਰਦਾ ਤੇ ਚੱਲ ਅੱਜ ਉਹਦਾ ਹੀ ਗਹਿਣਾ ਬਣਾ ਲੈਂਦੇ।
ਵੇ ਸ਼ੁਕਰ ਕਰ ਕਿਸੇ ਬਿਮਾਰੀ ਤੇ ਨਹੀਂ ਲੱਗੇ, ਤੇ ਜਿਹੜੀ ਲੈ ਕੇ ਭੱਜ ਹੀ ਗਈ ਉਹਦੇ ਵੀ ਏਦਾਂ ਹੀ ਨਿਕਲਣੇ ਆ, ਉਹਦਾ ਵੀ ਕੁਛ ਨਹੀਂ ਬਣਨਾ। ਇਹੋ ਜਿਹੇ ਪੈਸੇ ਨਾਲ ਨਹੀਂ ਕੁਛ ਬਣਦਾ ਹੁੰਦਾ। ਵੇ ਇੱਕ ਤਾਂ ਤੁਸੀਂ ਮਾਂ ਪੁੱਤ ਨਾ ਮਰੂ ਮਰੂ ਬੜਾ ਕਰਦੇ ਈ ਓ। ਜਿਹੜਾ ਗਹਿਣਾ ਤੇ ਜ਼ਮੀਨ ਇਹ ਔਖੇ ਹੋ ਕੇ ਹੀ ਬਣਦੀ ਆ, ਤੇ ਜੇ ਤੁਹਾਡਾ ਬਣ ਜੂਗਾ ਰਹਿਣਾ ਤੇ ਤੁਹਾਡਾ ਹੀ ਆ, ਉਹ ਕੁੜੀ ਵਾਲਿਆਂ ਤੇ ਨਹੀਂ ਲੈ ਜਾਣਾ।
ਉਹ ਤਾਂ ਗੱਲ ਭੈਣ ਜੀ ਤੁਹਾਡੀ ਠੀਕ ਹੈ, ਪਰ ਜੇ ਸਾਨੂੰ ਵੀ ਕੁਛ ਲੱਭੇ ਤੇ ਅਸੀਂ ਫੇਰ ਹੀ ਇਹੋ ਜਿਹਾ ਕੰਮ ਕਰੀਏ ਨਾ। ਜੇ ਸਾਡੇ ਕੋਲ ਹੁੰਦੇ ਤਾਂ ਅਸੀਂ ਘਰ ਦਾ ਨਾ ਕੋਈ ਮੂੰਹ ਸਿਰ ਬਣਾਉਂਦੇ, ਅਸੀਂ ਉਹਨੂੰ ਮਾੜੇ ਮੋਟਾ ਲਿੰਬ ਪੋਚ ਲਿਆ ਏ।
ਆ ਵੇਖ ਲਾ, ਜਦੋਂ ਅਸੀਂ ਘਰ ਬਣਾਉਣ ਲੱਗੇ ਸੀ ਨਾ, ਪਾਪਾ ਇਹਨਾਂ ਦਾ ਆਂਦਾ ਸੀਗਾ ਵੀ ਥੋੜਾ ਹੀ ਕੰਮ ਕਰਕੇ ਨਾ ਲੈਂਟਰ ਪਾ ਕੇ ਤੇ ਅਸੀਂ ਕੰਮ ਬੰਦ ਕਰ ਦੇਣਾ ਵਾ। ਮੈਂ ਤੇ ਜੀਤਾ ਨੇ ਹਲਾਸ਼ੇਰੀ ਦਿੱਤੀ ਤੇ ਵੇਖ ਲਾ ਸਾਰੇ ਕੰਮ ਹੋ ਗਏ ਈ ਓ, ਪਲਸਤਰ ਵੀ ਹੋ ਗਈ ਕੋਠੀ, ਸੀਸੇ ਵੀ ਚੜ ਗਏ, ਕੋਈ ਰਿਹਾ ਕੰਮ?
ਓਏ ਆਹੋ ਬੀਬੀ, ਕੰਮ ਤਾਂ ਚਲੋ ਹੌਲੀ ਹੌਲੀ ਹੋ ਹੀ ਜਾਂਦੇ ਆ।
ਪਰ ਹੌਸਲਾ ਚਾਹੀਦਾ, ਦਿਲ ਵੱਡਾ ਕਰਨਾ ਚਾਹੀਦਾ ਵਾ।
ਨਹੀਂ ਤੇ ਫਿਰ ਇਦਾਂ ਕਰਦੇ ਆ, ਵਿਆਜੀ ਚੁੱਕ ਲੈਨੇ ਆ ਪੈਸੇ।
ਨਾ ਨਾ ਪੁੱਤ, ਵਿਆਜੀ ਪੈਸਿਆਂ ਦਾ ਨਾਂ ਨਾ ਲਈ, ਵਿਆਜ ਚੁੱਕਿਆ ਤਾਂ ਮੁੜ ਕੇ ਪੁੱਤਰ ਉੱਠਿਆ ਨਹੀਂ ਜਾਂਦਾ। ਵੇ ਕਰਜ਼ੇ ਦਾ ਤਾਂ ਨਾਂ ਹੀ ਮਾੜਾ, ਇਹ ਤਾਂ ਕਰਜ਼ਾ ਜਿਹੜਾ ਸਾਰੀ ਉਮਰ ਨਹੀਂ ਬੰਦੇ ਨੂੰ ਉੱਠਣ ਦਿੰਦਾ।
ਫਿਰ ਮੰਮੀ ਮੈਨੂੰ ਇਹ ਦੱਸ ਵੀ ਕਰਨਾ ਕੀ ਓ ਹੁਣ? ਬੀਬੀ ਵੀ ਕਹੀ ਜਾਂਦੀ ਆ ਕਿ ਪਾਉਣਾ ਹੀ ਪੈਣਾ ਆ, ਟੋਰ ਵੀ ਬਾਨੀ ਚਾਹੀਦੀ ਆ।
ਭੈਣ ਜੀ ਤੁਸੀਂ ਤੇ ਕਹੀ ਜਾਣ ਡਏ ਹੋ, ਕਿਹਦਾ ਨੀ ਜੀ ਕਰਦਾ ਧੀਆਂ ਪੁੱਤਾਂ ਦੀ ਰੀਝ ਪੂਰੀ ਕਰੀਏ। ਅੱਜ ਉਹਦਾ ਪਿਓ ਜਿਉਂਦਾ ਹੁੰਦਾ ਤੇ ਜਿੱਦਾਂ ਤੁਸੀਂ ਆਂਦੇ ਉਦਾਂ ਹੀ ਅਸੀਂ ਕਰ ਲੈਂਦੇ। ਹੁਣ ਦੱਸੋ ਮੈਂ ਕੀ ਕਰਾਂ? ਜਾਂ ਫਿਰ ਇਦਾਂ ਕਰੋ, ਹਾਂ ਕਰੋ ਸਾਡੀ ਥੋੜੀ ਬਹੁਤੀ ਮਦਦ ਤੇ ਕੁਛ ਅਸੀਂ ਕੋਲੋਂ ਪਾਉਂਦੇ ਆ ਤੇ ਸੈੱਟ ਬਣਾ ਲੈਂਦੇ ਆ।
ਵੇਖ ਦਵਿੰਦਰ, ਪੈਸਿਆਂ ਵਾਲੀ ਤੇ ਗੱਲ ਹੀ ਓ ਝੂਠੀ, ਸਾਡਾ ਤੇ ਕੋਠਿਆਂ ਨੇ ਜ਼ੋਰ ਕਰਾਤਾ ਵਾ। ਤੇ ਮੈਂ ਤੇ ਲੱਗੀ ਹਾਂ ਆਪਣਾ ਸੋਨਾ ਵੇਚਣ, ਤੇ ਮੇਰੇ ਭਰਾ ਨੇ ਨਹੀਂ ਵੇਚਣ ਦਿੱਤਾ। ਮੈਂ ਤੇ ਉਹਦੇ ਕੋਲ 2 ਲੱਖ ਰੁਪਈਆ ਲਿਆਈ ਆ, ਮੈਂ ਤੇ ਅਜੇ ਉਹਦਾ ਨੀਗਾ ਮੋੜਿਆ। ਤੇ ਜੇ ਤੂੰ ਬਿਲਕੁਲ ਆਨੀ ਆ ਨਾ, ਤੇ ਮੈਂ ਜੀਤਾਂ ਵਾਲਾ ਸੈੱਟ ਮੈਂ ਤੈਨੂੰ ਦੇ ਦਿੰਨੀ, ਥੋੜਾ ਚਿਰ ਵਰਤ ਲਓ, ਫੇਰ ਮੈਨੂੰ ਮੋੜ ਦਿਓ।
ਆਹ ਗੱਲ ਕੀਤੀ ਨਾ ਬੀਬੀ ਨੇ ਬਹੁਤ ਵਧੀਆ। ਐਦਾਂ ਕਰਦੇ ਆ ਫਿਰ ਮੰਮੀ, ਆਪਾਂ ਪਾ ਲੈਨੇ ਆ ਵਿਆਹ ਦੇ ਵਿੱਚ।
ਆਹ ਤੇ ਮੁੜ ਕੇ ਇਹਨਾਂ ਨੂੰ ਮੋੜ ਦਾਂਗੇ।
ਮੁੜ ਕੇ ਮੋੜ ਦਾਂਗੇ ਜਦੋਂ ਸਾਡੇ ਕੋਲ ਬਣੂਗਾ, ਹੈ ਕਿ ਨਹੀਂ?
ਆਪ ਹੀ ਇੰਨੀ ਕੁ ਅਸੀਂ ਤੁਹਾਡੀ ਮਦਦ ਕਰ ਸਕਦੇ ਆ, ਹੋਰ ਤੇ ਸਾਡੇ ਕੋਲੋਂ ਨਹੀਂ ਕੋਈ ਹੁੰਦੀ।
ਉਹ ਚੱਲ ਨਾਲੇ ਵਿਆਹ 'ਚ ਕਿਹੜਾ ਕਿਸੇ ਨੂੰ ਪਤਾ ਲੱਗਣ ਡਿਆ ਵੀ ਕਿਹਦਾ ਪਾਇਆ ਵਾ।
ਆਹ ਤੇ ਤੁਸੀਂ ਨਾਮ ਹੀ ਨਾ ਲਿਓ ਕਿਸੇ ਕੋ।
ਨਹੀਂ, ਅਸੀਂ ਨਾ ਲੈਂਦੇ।
ਉਹ ਨਹੀਂ ਨਹੀਂ ਬੀਬੀ, ਅਸੀਂ ਨਾ ਕਿਹਦੇ ਕੋਲੋਂ ਲੈਣਾ ਵਾ।
ਜੇ ਤੁਸੀਂ ਇੰਨਾ ਸਾਡੀ ਮਦਦ ਕਰ ਦੋਗੇ ਤਾਂ ਹੋਰ ਕੀ ਚਾਹੀਦਾ।
ਹੋਰ ਕੀ, ਨਾਲੇ ਟੌਰ ਬਣ ਜੂਗਾ।
ਨਹੀਂ ਨਹੀਂ, ਇੰਨੀ ਮੈਂ ਕਰ ਦੂੰਗੀ।
ਚਲੋ ਵਧੀਆ, ਫਿਰ ਕਰ ਦੇਣਗੇ।
ਬਾਕੀ ਬੀਬੀ, ਸੋਨੂ ਵੀਰ ਨੂੰ ਤੇ ਜੀਤਾ ਭਾਬੀ ਨੂੰ ਇੱਕ ਵਾਰੀ ਪੁੱਛ ਲਈ, ਕਿਉਂਕਿ ਉਹਨਾਂ ਦਾ ਹੀ ਆ, ਉਹਨਾਂ ਨੂੰ ਤਾਂ ਪਤਾ ਲੱਗਣਾ ਹੀ ਆ, ਉਹ ਨਾ ਕਿਸੇ ਗੱਲ ਤੋਂ ਇਤਰਾਜ਼ਗੀ ਕਰਨ।
ਮੇਰਾ ਨੂੰਹ ਪੁੱਤ ਨਹੀਂ ਕਰਦੇ ਇਹੋ ਜਿਹੇ ਨੀਗੇ ਵੀ ਉਹਨਾਂ ਮੇਰੀ ਮਰਜ਼ੀ ਤੇ ਚੱਲਣਾ। ਜੋ ਮੈਂ ਕਰਨਾ ਵਾ ਨਾ, ਉਹਨਾਂ ਉਸੇ ਜ਼ਬਾਨ ਤੇ ਉਹਨਾਂ ਕਹਿਣਾ ਸਾਡੀ ਮਾਂ ਜੋ ਜ਼ਬਾਨ ਕਰ ਰਹੀ ਹੈ ਨਾ ਸਹੀ ਆ।
ਆਹੋ, ਉਦਾਂ ਤਾਂ ਬੀਬੀ ਤੇਰੇ ਅੰਡਰ ਹੀ ਆ, ਮੈਨੂੰ ਪਤਾ ਹੀ ਆ। ਚੱਲ ਫੇਰ ਵੀ ਮਾੜਾ ਜਿਹਾ ਇੱਕ ਵਾਰੀ ਪੁੱਛ ਲਈ, ਕੋਈ ਗੱਲ ਨਹੀਂ।
ਚੰਗਾ ਦਵਿੰਦਰ, ਮੈਂ ਚੱਲਦੀ ਆ, ਮੈਂ ਜਾ ਕੇ ਤੇ ਰੋਟੀ ਟੁੱਕ ਵੀ ਖਾਣਾ ਅਜੇ।
ਲੈ ਹਾਂ, ਮੇਰੇ ਹੁੰਦੇ ਉਧਰ ਜਾ ਕੇ ਤੁਸੀਂ ਰੋਟੀ ਖਾਣੀ ਹੈ? ਬਹਿ ਜਾਓ, ਮੈਂ ਰੋਟੀ ਲਿਆਉਣੀ ਆ। ਸਬਜ਼ੀ ਬਣੀ, ਫੁਲਕੇ ਬਣੇ, ਮੈਂ ਪਾ ਕੇ ਲਿਆਉਣੀ ਰੋਟੀ, ਖਾ ਕੇ ਜਾਇਓ।
ਲਿਆ ਲਿਆ ਮੰਮੀ, ਫਿਰ ਆਪਾਂ ਵੀ ਖਾ ਲਈਏ। ਉੱਦਾਂ ਬੀਬੀ ਤੁਸੀਂ ਨਾ ਸਾਰੀ ਟੈਨਸ਼ਨ ਦੂਰ ਕਰਤੀ ਆ, ਵਿਆਹ ਵਾਲੀ ਵੀ ਤੇ ਆਹ ਜਿਹੜੀ ਹੁਣ ਸੋਨੇ ਵਾਲੀ ਵੀ ਹੈ।
ਕੋਈ ਗੱਲ ਨਹੀਂ ਪੁੱਤ, ਏਦਾਂ ਹੀ ਹੁੰਦਾ ਵਾ ਆਂਢ ਗੁਆਂਢ, ਕੋਈ ਗੱਲ ਨਹੀਂ।
ਹੈਂ?
ਮੰਮੀ ਦੇ ਹੱਥ 'ਚ ਡੱਬਾ, ਗਏ ਨਹੀਂ ਐ? ਮੰਮੀ ਜੀ, ਡੱਬਾ ਤੁਸੀਂ ਨਾਲ ਹੀ ਮੋੜ ਕੇ ਲੈ ਆਏ ਆ, ਕੀ ਗੱਲ, ਗਏ ਨੀ ਭੂਆ ਜੀ ਹੁਣਾਂ ਕੋਲ?
ਉਹ ਗਏ ਤੇ ਹੈਗਾ ਹਾਂ, ਉਹ ਤੇ ਹੋਰ ਹੀ ਉੱਥੇ ਪੰਗਾ ਪਾ ਕੇ ਬੈਠੀ ਆ।
ਹਾਏ ਹਾਏ, ਹੁਣ ਕਾਹਦਾ ਪੰਗਾ ਪਾ ਲਿਆ ਉਹਨਾਂ ਨੇ? ਕਹਿੰਦੇ ਹੋਣੇ ਆ ਪੈਰ ਤੇ ਦੱਸਿਆ ਵਾ।
ਉਹ ਪੈਰ ਤੇ ਦੱਸਣ ਦੀ ਨਹੀਂ ਗੱਲ, ਉਹ ਹੁਣ ਇਹ ਪੰਗਾ ਪਾਉਣ ਡਈ ਆ ਵੀ ਇਸ ਰਿਸ਼ਤੇ ਦੀ ਤੇ ਮੈਂ ਗਾਂਹ ਕਿਸੇ ਨਾਲ ਗੱਲ ਕੀਤੀ ਆ, ਇਹ ਮੈਂ ਰਿਸ਼ਤਾ ਕਰਾਉਣਾ ਸੀ।
ਪ੍ਰੀਤੀ ਦਾ?
ਆਹੋ।
ਹੱਦ ਹੋ ਗਈ ਆ।
ਤੇ ਤੂੰ ਦੱਸ ਵੀ ਤੂੰ ਸਾਨੂੰ ਪਤਾ ਨਹੀਂ, ਕੋਈ ਗੱਲ ਨਹੀਂ, ਬਸ ਤੂੰ ਆਪਣੇ ਘਰ ਕਈ ਦੀਆਂ ਕਈ ਸਕੀਮਾਂ ਲਾ ਕੇ ਬਹਿ ਗਈ ਆ। ਸਾਨੂੰ ਇਹ ਗੱਲ ਦਾ ਕੀ ਪਤਾ? ਜਾਂ ਤੂੰ ਸਾਡੇ ਨਾਲ ਪਹਿਲਾਂ ਗੱਲ ਕਰ।
ਆਹੋ, ਹੁਣ ਇੱਥੇ ਵੀ ਵੱਡੇ ਭੂਆ ਜੀ ਹੁਣੀ ਜਿਹੜੇ ਹਿਸਾਬ ਨਾਲ ਆ ਕੇ ਰਿਸ਼ਤਾ ਲੈ ਕੇ ਗਏ ਆ, ਅਸੀਂ ਤੇ ਇਹ ਰਿਸ਼ਤੇ ਲਈ ਵੀ ਰਾਜੀ ਨਹੀਂ ਸੀ, ਚਲੋ ਫਿਰ ਵੀ ਉਹਨਾਂ ਦੇ ਕਹਿਣ ਤੇ ਹਨਾ, ਇੰਨਾ ਜ਼ੋਰ ਪਾਉਣ ਤੇ ਇਹ ਰਿਸ਼ਤੇ ਲਈ ਰਾਜੀ ਹੋਏ ਆ।
ਉਹ ਇੱਕੋ ਹੀ ਗੱਲ, ਮੈਂ ਹਾਂ ਕਰ ਦਿੱਤੀ ਆ, ਮੈਂ ਹਾਂ ਕਰ ਦਿੱਤੀ ਆ। ਦੱਸ ਮੈਂ ਕਿਹਾ ਜੀ ਅਸੀਂ ਹੁਣ ਕੀ ਕਰੀਏ?
ਤੇ ਨਹੀਂ।
ਤੂੰ ਪੁੱਛਿਆ ਕਿਸੇ ਨੂੰ?
ਮੰਮੀ ਜੀ, ਆ ਜਿਹੜੇ ਹਿਸਾਬ ਨਾਲ ਤੁਸੀਂ ਡੱਬਾ ਮੋੜ ਲਿਆਏ ਆ, ਉਹ ਵਿਆਹ ਵੀ ਆਉਣਗੇ ਕਿ ਨਹੀਂ?
ਨੀ ਭੈਣਾ, ਕਿੱਥੇ ਵਿਆਹ ਉਹਨੇ ਆਉਣਾ? ਉਹਨੇ ਤੇ ਐਡਾ ਮੂੰਹ ਕਰ ਲਿਆ, ਉਹਨੇ ਤੇ 20-20 ਸਾਨੂੰ ਗੱਲਾਂ ਕੀਤੀਆਂ। ਮੈਂ ਉਹਨੂੰ ਇਹ ਗੱਲ ਵੀ ਕਹੀ ਵੀ ਕੋਈ ਗੱਲ ਨਹੀਂ, ਤੂੰ ਸਾਨੂੰ ਪੁੱਛ ਕੇ ਦੱਸ ਪਾਉਂਦੀ ਓ, ਪੁੱਛ ਕੇ ਅਗਲੇ ਪਾਸੇ ਹਾਂ ਕਰਦੀ ਓ, ਤੂੰ ਆਪਣੇ ਆਪ ਹੀ ਹਾਂ ਕਰ ਲਈ ਆ। ਹਾਂ ਜਾਂ ਮੈਨੂੰ ਤੁਹਾਡੇ ਤੇ ਮਾਣ ਬੜਾ ਸੀ, ਮੈਂ ਛੋਟੀ ਭੈਣ ਆ, ਮੈਂ ਤੇ ਆਪਣੇ ਆਪ 'ਚ ਰਿਸ਼ਤਾ ਕਰੂ ਹਾਂ। ਤੁਸੀਂ ਇਹ ਆਹ ਕਿਹੜੀ ਗੱਲ ਕੱਢ ਦਿੱਤੀ, ਵੱਡੀ ਭੈਣ ਨੂੰ ਰਿਸ਼ਤਾ ਦੇ ਤਾ, ਮੈਂ ਮਾੜੀ ਹਾਂ ਤਾਂ ਕਰਕੇ ਮੈਨੂੰ ਤੁਸੀਂ ਕੁਛ ਵੀ ਨਹੀਂ ਜਾਣਿਆ। ਕਿ ਉਹਨੇ ਤੇ ਕਿਤੇ 20 ਗੱਲਾਂ ਕੀਤੀਆਂ ਨੇ, ਉਹਨੇ ਤੇ ਸਾਨੂੰ ਹੱਥ ਜੋੜ ਕੇ ਘਰੋਂ ਕੱਢਿਆ ਵਾ।
ਉਹ ਤੇ ਮੈਂ ਤੈਨੂੰ ਦੱਸਾਂ, ਉਹ ਤੇ ਪਿਛਲੇ ਕਈ ਦੀਆਂ ਕਈ ਗੱਲਾਂ ਪੁੱਟ ਪੁੱਟ ਸਾਹਮਣੇ ਰੱਖਣ ਡਈ ਆ। ਮੈਂ ਉਦੋਂ ਕੰਵਲ ਦੀ ਵਾਰੀ ਵੀ ਤੁਹਾਨੂੰ ਆਖਿਆ ਰਿਸ਼ਤੇ ਵੱਲੋਂ, ਤੁਸੀਂ ਉਦੋਂ ਵੀ ਨਾ ਮੇਰੀ ਮੰਨੀ। ਦੱਸ, ਜਿੰਨਾ ਚੀਜ਼ਾਂ ਦਾ ਸਾਨੂੰ ਚੇਤਾ ਵੀ ਨਹੀਂ ਹੁਣ।
ਜਦੋਂ ਕੋਈ ਪ੍ਰੋਗਰਾਮ ਹੁੰਦਾ ਵਾ, ਇਹਨਾਂ ਨੇ ਕਿਸੇ ਨਾ ਕਿਸੇ ਗੱਲੋਂ ਰੁੱਸਣਾ ਹੀ ਹੁੰਦਾ ਵਾ। ਜਦੋਂ ਕੁ ਜੇ ਇਹਨਾਂ ਨੂੰ ਸਹੀ ਕਰੀਦਾ ਵਾ ਨਾ, ਇਹ ਫੇਰ ਕਿਸੇ ਦੂਜੀ ਗੱਲ ਦਾ ਲੈ ਕੇ ਗੱਲ ਤੇ ਕਹਾਣੀ ਜਿਹੀ ਪਾ ਕੇ ਬਹਿ ਜਾਂਦੇ ਆ। ਪਤਾ ਨਹੀਂ ਇਦਾਂ ਦੀਆਂ ਗੱਲਾਂ ਕਿਉਂ ਕਰਦੇ ਆ ਆਪਣੇ ਆਪ ਨੂੰ, ਮੈਂ ਮਾੜੀ ਆ, ਮੈਂ ਗਰੀਬਣੀ ਆ।
ਮੈਂ ਕਿਹਾ ਸਾਰਾ ਮੂਡ ਹੀ ਖਰਾਬ ਹੋ ਗਿਆ। ਕਿੰਨਾ ਸੋਹਣਾ ਚਾਅ ਨਾਲ ਇੱਥੋਂ ਗਏ ਆ ਵੀ ਪਹਿਲਾਂ ਇਹਨੂੰ ਡੱਬਾ ਦੇ ਕੇ ਆਈਏ, ਚੱਲ ਇਹ ਨਾਰਾਜ਼ ਨਾ ਹੋਏ। ਉਹੀ ਗੱਲ ਕਰਕੇ ਵਿਖਾਲ ਦਿੱਤੀ ਇਹਨੇ।
ਜਾਂ ਫਿਰ ਇਦਾਂ ਕਰੀਏ, ਵੱਡੇ ਭੂਆ ਜੀ ਨੂੰ ਸੱਦੀਏ ਤੇ ਉਹਨੂੰ ਨਾਲ ਲੈ ਕੇ ਜਾਓ ਤੇ ਆਪੇ ਉਹ ਗੱਲ ਕਰਨਗੇ ਫਿਰ।
ਇਹ ਵੀ ਗੱਲ ਸੁਣ ਲਾ। ਮੈਂ ਕੋਈ ਗੱਲ ਨਹੀਂ ਕੰਵਲ ਦੇ ਡੈਡੀ, ਚੱਲੀਏ ਅਸੀਂ ਮੁੜ ਜਾਈਏ, ਇਹ ਗਰਮ ਬੜੀ ਆ, ਤੇ ਕੰਵਲ ਨੂੰ ਤੇ ਕੰਵਲ ਦੀ ਵਹੁਟੀ ਨੂੰ ਦੋਵਾਂ ਨੂੰ ਘਲਾਵਾਂਗੇ। ਕਹਿੰਦੀ ਨਾ ਨਾ, ਸਾਡੇ ਘਰ ਕੋਈ ਨਾ ਆਵੇ, ਮੈਂ ਨਹੀਂ ਵਿਆਹ ਆਉਣਾ ਆਉਣਾ ਹੈਗਾ। ਉਹਨੇ ਤੇ ਕਈ ਕੁਛ ਬੋਲਿਆ ਤੇ ਹੁਣ ਜਾ ਕੇ ਵੇਖ ਲਿਓ ਤੁਸੀਂ ਜੇ ਜਾਣਾ ਹੋਊਗਾ ਤੇ, ਮੈਨੂੰ ਨਹੀਂ ਪਤਾ, ਕਰ ਲਿਓ ਸਲਾਹ।
ਮੰਮੀ ਜੀ, ਦਿਨ ਉਹਨੇ ਕੋਲ ਤਿਆਰੀ ਕਰਨੀ ਆ ਕਿ ਜਾਂ ਇਹਨਾਂ ਨੂੰ ਮਨਾਉਣਾ ਵਾ? ਛੇਤੀ ਕੀਤੇ ਇਹਨਾਂ ਨੇ ਉਂਝ ਨਹੀਂ ਮੰਨਣਾ। ਆਹ ਤੇ ਟੈਨਸ਼ਨ ਨਵੀਂ ਪੈ ਗਈ ਆ।
ਨਵੀਂ ਕਿ ਮੈਂ ਤਾਂ ਅੱਗੇ ਆਖਣ ਡਈ ਆ ਵੀ ਸਾਰਾ ਹੀ।
ਨਹੀਂ ਤੇ ਉਹ ਰਿਸ਼ਤਾ ਕਿੱਦਾਂ ਦਾ ਦੱਸਦੇ ਸੀ?
ਉਹ ਤੇ ਰਿਸ਼ਤਾ ਬੜਾ ਵਧੀਆ ਦੱਸਦੀ ਉਹਦਾ। ਇਹ ਗੱਲ ਮੰਨਣ ਵਾਲੀ ਕੰਵਲ ਦੇ ਡੈਡੀ, ਬੜਾ ਹੀ ਸੋਹਣਾ ਰਿਸ਼ਤਾ ਦੱਸਣ ਡਈ ਸੀਗੀ। ਬਾਹਰੋਂ ਮੁੰਡਾ ਆਇਆ ਵਾ, ਭੈਣ ਦਾ ਵਿਆਹ ਹੋਣਾ ਵਾ ਤੇ ਕਹਿੰਦੀ ਨਾਲ ਲੱਗਦਾ ਹੀ ਅਸੀਂ ਉਹਦਾ ਮਤਲਬ ਮੰਗਣੀ ਕਰ ਲੈਣੀ ਮੁੰਡੇ ਦੀ, ਹੋ ਸਕਿਆ ਤੇ ਵਿਆਹ ਵੀ ਕਰ ਲਾਂਗੇ ਤੇ ਲੋਹੜੀ ਮਨਾਉਣੀ ਆ ਹੁਣ ਤੇ ਮੁੜ ਕੇ ਉਹਨਾਂ ਨੇ ਵਿਆਹ ਕਰਨਾ ਏ। ਨਹੀਂ ਇੱਥੇ ਕਿਹੜੀ ਮਨਪ੍ਰੀਤ ਸੁਣਨ ਡਈ ਆ? ਜਿਹੜੇ ਹਿਸਾਬ ਨਾਲ ਮਨਪ੍ਰੀਤ ਰਿਸ਼ਤਾ ਦੱਸਦੀ ਆ ਨਾ, ਹੈ ਬੜਾ ਵਧੀਆ ਵਾ। ਇੱਥੇ ਵੀ ਪੈਲੀ, ਇੱਥੇ ਕੋਠੀ ਵੀ ਪਈ ਆ ਤੇ ਬਾਹਰ ਵੀ ਕਹਿੰਦੇ ਪੈਲੀ ਆ, ਵਿੱਚੇ ਬਾਗ ਲੱਗਾ ਕਿਤੇ ਬੜਾ ਹੀ ਵਧੀਆ, ਮੁੰਡਾ ਵੀ ਪੱਕਾ, ਸਾਰਾ ਪਰਿਵਾਰ ਹੀ ਗੱਲ ਕਾਹਦੀ ਪੱਕਾ ਆ ਤੇ ਬੜਾ ਹੀ ਵਧੀਆ ਰਿਸ਼ਤਾ। ਸਾਡੀ ਕੁੜੀ ਨੇ ਤੇ ਉੱਥੇ ਪੈਸਿਆਂ 'ਚ ਖੇਡਣਾ ਸੀਗਾ। ਉੱਦਾਂ ਕੰਵਲ ਦੇ ਡੈਡੀ, ਇਸ ਰਿਸ਼ਤੇ 'ਚ ਤੇ ਉਸ ਰਿਸ਼ਤੇ ਦੇ ਵਿੱਚ ਨਾ ਰਾਤ ਦਿਨ ਦਾ ਫਰਕ ਆ। ਉੱਦਾਂ ਕੰਵਲ ਦੇ ਡੈਡੀ, ਇੱਕ ਕੰਮ ਹੋ ਸਕਦਾ ਜੇ ਮੇਰੀ ਮੰਨੋ ਤੇ, ਮੈਂ ਸਾਰੀ ਰਾਹ 'ਚ ਨਾ ਇਹੋ ਦਿਮਾਗ ਦੌੜਾਉਂਦੀ ਆਈ ਆ, ਮਨਪ੍ਰੀਤ ਦੀ ਮੰਨੀ ਜਾ ਸਕਦੀ ਆ ਤੇ ਵੱਡੀ ਭੈਣ ਦੀ ਵੀ ਰਹਿ ਰਹਿ ਸਕਦੀ ਆ।
ਉਹ ਕਿੱਦਾਂ, ਦੱਸ?
ਉਹ ਏਦਾਂ, ਜਿੱਥੇ ਮਨਪ੍ਰੀਤ ਦੱਸ ਪਾਉਣ ਡਈ ਆ, ਉੱਥੇ ਪ੍ਰੀਤ ਦਾ ਰਿਸ਼ਤਾ ਕਰ ਦਈਏ ਤੇ ਜਿਹੜੀ ਮੇਰੀ ਤਾਈ ਦੀ ਪੋਤੀ ਆ ਨਾ, ਉਹਦਾ ਰਿਸ਼ਤਾ ਕਰ ਦਈਏ ਵੱਡੀ ਭੈਣ ਦੇ ਜਿੱਥੇ ਕਰਾਉਣ ਡਈ ਆ। ਉਹਨੇ ਤੇ ਇੱਕ ਗੱਲ ਹੀ ਵਿਆਹੁਣੀ ਆ, ਫੇਰ ਕੀ ਹੋ ਗਿਆ? ਇਹ ਕੁੜੀ ਉਹ ਵੀ ਜਵਾਨ ਆ।
ਹੱਦ ਹੋ ਗਈ ਆ ਤੇਰੀ। ਪਹਿਲਾਂ ਉਹਨੇ ਦਿਮਾਗ ਸਾਰਾ ਚੱਟ ਲਿਆ, ਰਹਿੰਦਾ ਖੁੰਦਾ ਹੁਣ ਤੂੰ ਪੈ ਗਈ ਆ। ਆਹ ਕੋਈ ਗੱਲਾਂ ਕਰਨ ਵਾਲੀਆਂ ਜਿਹੜੀਆਂ ਤੂੰ ਕਰਨ ਡਈ ਆ? ਉਹਨਾਂ ਨੂੰ ਕੀ ਜਵਾਬ ਦੇਣਾ ਧੌਲੀ ਦਾੜ੍ਹੀ ਜਿਹੜਾ ਉਦੋਂ ਆਇਆ ਸੀ?
ਕੀ ਗੱਲ ਹੋਈ ਆ?
ਆ ਪੁੱਛ ਲੈ ਵੀ ਕਿਹੜੀ ਗੱਲ ਕਰਨ ਕੇ ਬਹਿ ਗਈ ਆ। ਅੱਜ ਹੋਰ ਦੀਆਂ ਹੋਰ ਹੀ ਕਰਨ ਲੱਗ ਪਈ ਆ।
ਕੀ ਹੋ ਗਿਆ, ਦੱਸੋ?
ਭਰਾਵਾ, ਤੇਰੀ ਭੂਆ ਨੇ ਪੰਗਾ ਪਾਤਾ ਈ ਵਿੱਚ।
ਕਾਹਦਾ ਪੰਗਾ ਪਾਤਾ ਉਹਨੇ?
ਉਹ ਰਿਸ਼ਤੇ ਹੋਰ ਦੀ ਦੱਸ ਪਾਉਣ ਡਈ ਸੀਗੀ ਤੇ ਵਿੱਚੇ ਮੂੰਹ ਉਹਨੇ ਮੋਟਾ ਕਰ ਲਿਆ ਵੀ ਮੈਂ ਤੇ ਉਧਰ ਹਾਂ ਕੀਤੀ ਆ ਤੇ ਤੁਸੀਂ ਫਿਰ, ਤੁਸੀਂ ਤੇ ਡੱਬਾ ਵੀ ਲੈ ਆਏ ਜੇ, ਆਹ ਵੀ ਡੱਬਾ ਵੀ ਮੋੜ ਦਿੱਤਾ ਉਹਨੇ।
ਨਹੀਂ, ਇਹ ਭੂਆ ਨੇ ਸਹੁੰ ਹੀ ਖਾਧੀ ਆ ਕਿ ਸਾਡੇ ਰੰਗ ਦੇ ਵਿੱਚ ਭੰਗ ਪਾਉਣਾ ਹੀ ਪਾਉਣਾ ਵਾ। ਉਦੋਂ ਮੈਨੂੰ ਕਹਿੰਦੀ ਸੀ ਵੀ ਤੈਨੂੰ ਮੈਂ ਰਿਸ਼ਤਾ ਕਰਾਉਣਾ ਹੀ ਕਰਾਉਣਾ। ਚੰਗਾ ਭਲਾ ਉਹ ਕੁੜੀ ਨੇ ਕਹਿ ਦਿੱਤਾ ਕਿ ਬਈ ਮੈਂ ਇਹ ਮੁੰਡੇ ਨਾਲ ਵਿਆਹ ਨਹੀਂ ਕਰਾਉਣਾ, ਫਿਰ ਵੀ ਸਾਰਾ ਇਲਜ਼ਾਮ ਮੇਰੇ ਉੱਤੇ ਧਰੀ ਜਾਂਦੀ ਸੀ, ਇਹ ਨਹੀਂ ਮੰਨਦਾ, ਇਹ ਨਹੀਂ ਮੰਨਦਾ, ਜਦੋਂ ਕਿ ਉਹ ਕੁੜੀ ਨੇ ਸਾਫ਼-ਸਾਫ਼ ਇੰਨੀ ਗੱਲ ਕਹਿ ਦਿੱਤੀ ਸੀ। ਹੁਣ ਇਹਦੇ ਉੱਤੇ ਨਜ਼ਰ ਰੱਖ ਲਈ ਹੋਣੀ ਆ ਇਹਨੂੰ, ਉਦਾਂ ਕਿਤੋਂ ਨਾ ਕਿਤੋਂ ਪਤਾ ਲੱਗ ਗਿਆ ਹੋਣਾ ਵਾ ਕਿ ਵੱਡੀ ਭੂਆ ਨੇ ਕਰਵਾਤਾ ਵਾ, ਤੇ ਫਿਰ ਮੈਂ ਹੁਣ ਪਿੱਛੇ ਕਿਉਂ ਰਵਾਂ?
ਸਾਡੇ ਕੋਲੋਂ ਹੀ ਪਤਾ ਲੱਗਾ ਉਹਨੂੰ ਵੀ ਆਹ ਰਿਸ਼ਤਾ ਜਿਹੜਾ ਇਹਨਾਂ ਨੇ ਕਰ ਦਿੱਤਾ ਤੇ ਮੈਂ ਹੋਰ ਪਾਸੇ ਹਾਂ ਕੀਤੀ ਹੈ ਤੇ ਕਵਲ ਰਿਸ਼ਤਾ ਮੈਨੂੰ ਵੀ ਬੜਾ ਵਧੀਆ ਉਹ ਲੱਗਾ ਈ।
ਉਹ ਬੱਸ ਕਰੋ ਮੰਮੀ ਜੀ, ਆਹ ਵੇਖੋ, ਮੈਂ ਕਹਿੰਦਾ ਤੁਸੀਂ ਵੀ ਭੂਆ ਦੇ ਨਾਲੋਂ ਘੱਟ ਨਹੀਂ ਆ। ਮੈਨੂੰ ਬੜਾ ਵਧੀਆ ਲੱਗਾ। ਉਹਨਾਂ ਨੂੰ ਕੀ ਜਵਾਬ ਦੇਣਾ ਵਾ ਜਿਹੜੇ ਇੱਥੇ ਆਏ ਸੀ? ਨਾਲੇ ਅਗਲਿਆਂ ਨੇ ਕਿਹੜਾ ਇਹਨੂੰ ਵੇਖਿਆ ਨਹੀਂ ਹੈਗਾ।
ਤਾਂਹੀਓ ਤੇ ਇਹ ਦੁਆਲੇ ਮੇਰੇ ਹੋਏ ਆ। ਮੈਂ ਕਿਹਾ ਚੱਲ ਮੈਂ ਉਹਦਾ ਰਿਸ਼ਤਾ ਕਰਾ ਦਾਂਗੀ ਆਪਣੇ ਤਾਈ ਦੀ ਪੋਤੀ ਦਾ।
ਤੂੰ ਇਹ ਗੱਲ ਕੱਢੀ ਤੇ ਕੱਢੀ ਕਿੱਦਾਂ ਭਲਾ ਬਈ?
ਕੋਈ ਗੱਲ ਨਹੀਂ ਡੈਡੀ ਜੀ, ਸੋਚ ਸਮਝ ਕੇ ਚੱਲੋ। ਮੰਮੀ ਨੇ ਗੱਲ ਹੀ ਕੀਤੀ ਆ, ਕਿਹੜਾ ਉੱਥੇ ਰਿਸ਼ਤਾ ਕਰ ਦੇਣ ਲੱਗੇ ਆ? ਗਰਮ ਨਾ ਹੋਵੋ ਬਹੁਤੇ।
ਨਾ ਗਰਮ ਨਾ ਹੋਵਾਂ ਤੇ ਹੋਰ ਕੀ ਕਰਾਂ? ਕੱਲ ਨੂੰ ਇਹਨੂੰ ਕੋਈ ਹੋਰ ਦੱਸ ਪਾ ਦੇਗਾ ਵੀ ਆਹ 100 ਕਿੱਲੇ ਵਾਲਾ, 150 ਕਿੱਲੇ ਵਾਲਾ, ਇਹ ਉਧਰ ਮੂੰਹ ਚੁੱਕ ਕੇ ਤੁਰ ਪਏਗੀ। ਅੱਜ ਉਹਦੇ ਨਾਲ ਗੱਲ ਕਰ ਲਈਏ। ਆ ਕੋਈ ਗੱਲ ਕਰਨ ਵਾਲੀ ਆ? ਸਾਡੇ ਕੋਲ ਮੁੱਕਰਨ ਮੱਕਰਨ ਵਾਲੇ ਕੰਮ ਹੈ ਨਹੀਂ ਗੇ, ਮੈਂ ਤੈਨੂੰ ਗੱਲ ਦੱਸ ਦਿਆਂ। ਜੋ ਕਿਸੇ ਦੀ ਕਿਸਮਤ ਚ ਆ, ਉਹੀ ਮਿਲਣਾ, ਭਾਵੇਂ 100 ਕਿੱਲੇ ਵਾਲਾ ਤੇ ਭਾਵੇਂ 2 ਕਿੱਲਿਆਂ ਵਾਲਾ। ਜ਼ਬਾਨ ਵੀ ਕੋਈ ਚੀਜ਼ ਹੁੰਦੀ ਆ।
ਬਿਲਕੁਲ ਸਹੀ ਗੱਲ ਆ ਮੰਮੀ, ਮੈਂ ਡੈਡੀ ਦੇ ਹੱਕ ਦੇ ਵਿੱਚ ਆ। ਆਹ ਤੁਸੀਂ ਐਵੇਂ ਗਲਤ ਗੱਲ ਕੀਤੀ ਆ। ਉਧਰੋਂ ਇੰਨਾ ਖੁਸ਼ੀਆਂ ਦਾ ਵੇਲਾ ਆਉਣ ਡਿਆ ਵਾ ਤੇ ਇਹੋ ਜਿਹੀਆਂ ਗੱਲਾਂ ਕਰਕੇ ਤੁਸੀਂ ਆਪਣੇ ਘਰ ਦੇ ਵਿੱਚ ਕਲਾ ਪਾ ਕੇ ਬਹਿ ਜਾਓ।
ਕਲਾ ਪਾਉਣ ਵਾਲੀ ਤੇ ਕੋਈ ਗੱਲ ਨਹੀਂ ਹੈਗੀ।
ਓ ਯਾਰ, ਗੱਲ ਕਿਉਂ ਨਹੀਂ ਆ ਸੰਦੀਪ? ਤੂੰ ਵੀ ਮੰਮੀ ਦੀ ਸਾਈਡ ਲਈ ਜਾਂਦੀ ਆ।
ਵੇਖੋ, ਇੱਕੋ ਦਮ ਹੀ ਦੋਵੇਂ ਰਿਸ਼ਤੇ ਜਿਹੜੇ ਆ ਨਾ ਪਤਾ ਲੱਗੇ ਆ। ਜੇ ਪਹਿਲਾਂ ਉਹਨਾਂ ਦਾ ਰਿਸ਼ਤਾ ਪਤਾ ਲੱਗ ਜਾਂਦਾ ਤੇ ਉਹਨਾਂ ਨੂੰ ਹਾਂ ਕਰ ਦੇਣੀ ਸੀ ਤੇ ਸਾਨੂੰ ਬਹਾਨਾ ਲੱਭ ਜਾਣਾ ਸੀ, ਅਸੀਂ ਇਹਨਾਂ ਨੂੰ ਮਨਾ ਕਰ ਦਿੰਦੇ। ਹੁਣ ਗੱਲ ਤੇ ਇੱਥੇ ਫਸ ਗਈ ਆ ਵੀ ਪਹਿਲਾਂ ਆਏ ਵੱਡੇ ਭੂਆ ਜੀ ਤੇ ਗੱਲ ਸਾਰੀ ਹੋ ਗਈ ਉੱਥੇ। ਤਾਂ ਕਰਕੇ ਚਲੋ, ਹਰ ਕੋਈ ਇਹੋ ਹੀ ਚਾਹੁੰਦਾ ਵਾ ਕਿ ਆਪਣੀ ਧੀ ਭੈਣ ਜਿਹੜੀ ਆ ਸੌਖੇ ਘਰ ਜਾਵੇ। ਕਈ ਵਾਰ ਜੀ ਚੰਗੇ ਹੁੰਦੇ ਆ, ਚੰਗੇ ਨਹੀਂ ਹੁੰਦਾ, ਤੇ ਕਈ ਤੇ ਜੀ ਨਹੀਂ ਚੰਗੇ ਹੁੰਦੇ। ਸੁੱਖ ਜਿਹੜਾ ਆਪਣੀ ਕਿਸਮਤ ਦਾ ਹੀ ਹੁੰਦਾ ਆ ਮੰਮੀ ਜੀ। ਤੇ ਹੁਣ ਤੁਸੀਂ ਇਹ ਸਾਰੇ ਜਾਣੇ ਨਾ ਇੱਕ ਦੂਜੇ ਦੇ ਨਾਲ ਗਰਮ ਨਾ ਹੋਵੋ। ਕੋਈ ਗੱਲ ਨਹੀਂ, ਹੁਣ ਜਿਹੜਾ ਕੰਮ ਆਪਾਂ ਵਿੱਢਿਆ ਵਾ ਨਾ, ਮਹਾਰਾਜ ਉਹਦੇ ਵਿੱਚ ਸਾਨੂੰ ਪੂਰੀ ਪਾਵੇ ਤੇ ਆਪਾਂ ਇਹ ਕੰਮ ਕਰੀਏ, ਨਾ ਹੋਰ ਬੰਨੇ ਸੋਚੋ।
ਸੋਚਣ ਤੇ ਨਹੀਂ ਡਈ ਹੈਗੀ, ਮੈਂ ਇਹੋ ਕਹਿਣ ਡਈ ਵੀ ਚੱਲ ਨਿੱਕੀ ਭੂਆ ਤੇਰੀ ਵਿੱਚ ਰਲ ਮਿਲ ਜਾਂਦੀ, ਸਾਰੇ ਕੰਮ ਹੀ ਰਹਿ ਜਾਂਦੇ।
ਫੇਰ ਮੰਮੀ ਉਹ ਗੱਲ।
ਮੈਨੂੰ ਆਹ ਸੀਗਾ, ਹੋਰ ਤੇ ਕੋਈ ਗੱਲ ਨਹੀਂ।
ਹੁਣ ਜਦੋਂ ਭੂਆ ਆਪ ਹੀ ਨਹੀਂ ਰਲਣਾ ਚਾਹੁੰਦੀ।
ਇੱਧਰ ਵੇਖੋ ਮੰਮੀ ਜੀ, ਜੇ ਪ੍ਰੀਤੀ ਦੀ ਕਿਸਮਤ ਦੇ ਵਿੱਚ ਉਹਦਾ ਰਿਸ਼ਤਾ ਲਿਖਿਆ ਹੁੰਦਾ ਨਾ ਛੋਟੀ ਭੂਆ ਦਾ, ਤੇ ਫੇਰ ਉਹ ਪਹਿਲਾਂ ਪਤਾ ਲੱਗ ਜਾਣਾ ਸੀ। ਹੁਣ ਇਹ ਤੇ ਸੰਜੋਗ ਵਾ ਨਾ, ਜਿੱਥੇ ਹੈਗੇ ਉੱਥੇ ਹੀ ਹੋਣਾ ਵਾ।
ਇਹ ਤੇ ਹੁਣ ਆਪਣੇ ਹੱਥ 'ਚ ਵੀ ਹੈਗੀ ਆ ਨਾ ਗੱਲ।
ਨਹੀਂ ਮੰਮੀ, ਬੱਸ ਕਰੋ, ਉਹੀ ਗੱਲ ਫਿਰ ਲੜਾਈ ਵਾਲੀਆਂ ਗੱਲਾਂ ਕਰਦੇ ਜੇ ਤੁਸੀਂ।
ਦੋਵਾਂ ਕੁੜੀਆਂ ਦਾ ਵਿਆਹ ਹੋ ਜਾਣੇ ਸੀ ਤੇ ਦੋ ਹੀ ਥਾਂ ਲੱਭੇ ਨੇ। ਕੀ ਹੋ ਗਿਆ?
ਜਿਹੜੀ ਤੁਸੀਂ ਕਹਿਣ ਡਏ ਆ ਨਾ ਤਾਏ ਦੀ ਪੋਤੀ, ਜਦੋਂ ਅਗਲਿਆਂ ਨੂੰ ਇਹ ਸੱਚਾਈ ਪਤਾ ਲੱਗੀ ਨਾ ਤੇ ਉਹਨਾਂ ਨੇ ਸਾਰੀ ਉਮਰ ਤੁਹਾਨੂੰ ਮਿਹਣੇ ਥੱਲੇ ਰੱਖਣਾ ਵੀ ਇਹਨੇ ਸਾਡੇ ਨਾਲ ਧੋਖਾ ਕੀਤਾ, ਆਪਣੀ ਕੁੜੀ ਦਾ ਉੱਥੋਂ ਰਿਸ਼ਤਾ ਹਟਾ ਕੇ ਤੇ ਸਾਡੀ ਦਾ ਕਰ ਦਿੱਤਾ।
ਹੋਰ ਕੀ?
ਤੇ ਏਦਾਂ ਚੰਗੇ ਨਹੀਂ ਲੱਗੀਦਾ। ਕੋਈ ਗੱਲ ਨਹੀਂ ਆ, ਨਾ ਐਵੇਂ ਟੈਨਸ਼ਨ ਲਓ। ਉਹਨੇ ਕਹਿਣਾ ਜੇ ਇਹ ਉਦੋਂ ਚੰਗੇ ਸੀ ਤੇ ਇਹਨੇ ਆਪਣੀ ਦਾ ਕਿਉਂ ਨਹੀਂ ਕੀਤਾ?
ਤੇ ਚੱਲ ਫਿਰ ਆਪਣੀ ਭੂਆ ਨੂੰ ਮਨਾ ਲਿਆਓ ਜਿੱਦਾਂ ਮਨਾਇਆ ਜਾਂਦਾ, ਫੇਰ ਹੀ ਮਜ਼ਾ ਆਉਣਾ ਜੇ ਵਿਆਹ ਦਾ।
ਕੋਈ ਨਹੀਂ, ਭੂਆ ਨੂੰ ਮਨਾ ਲਿਆਉਂਦੇ ਆ, ਵੱਡੀ ਭੂਆ ਨੂੰ ਵੀ ਸੱਦਦੇ ਆ, ਆਪੇ ਉਹ ਜਾਣਗੇ, ਨਾਲੇ ਸਾਰੀ ਗੱਲ ਸਮਝਾਉਣਗੇ ਉਹਨਾਂ ਨੂੰ।
ਚੱਲ ਕਰ ਲਓ ਫਿਰ।
ਤੇ ਤੁਸੀਂ ਜਿਹੜੇ ਕੰਮ ਗਏ ਸੀ?
ਕੁਛ ਨਹੀਂ ਬਣਿਆ ਉਹ ਕੰਮ ਦਾ। ਅਗਲੇ ਕਹਿੰਦੇ ਆ ਵੀ ਜਿਨ੍ਹਾਂ ਨੇ ਪੈਲਸ ਬੁੱਕ ਕਰਾਉਣੇ ਉਹਨਾਂ ਤੇ 6-6 ਮਹੀਨੇ ਪਹਿਲਾਂ ਦੇ ਬੁੱਕ ਕਰਵਾ ਛੱਡੇ ਆ, ਤੇ ਕਹਿੰਦੇ ਤੁਹਾਨੂੰ ਅੱਜ ਚੇਤਾ ਆਇਆ ਵਾ। ਤੇ ਜਾਂ ਫਿਰ ਉਹ ਮਿਲਦੇ ਹੀ ਉਹ ਛੋਟੇ ਮੋਟੇ 40-50 ਕੁਰਸੀਆਂ ਵਾਲੇ।
ਫਿਰ ਉਹਦੇ ਨਾਲੋਂ ਘਰੇ ਹੀ ਠੀਕ ਆ ਕਿ।
ਮੈਂ ਤੇ ਆਪ ਇਹੋ ਸੋਚਦਾ ਆ ਕਿ ਘਰੇ ਹੀ ਕਰ ਲਈਏ, ਆ ਵਿਹੜੇ ਨੂੰ ਥੋੜਾ ਬਹੁਤਾ ਪੱਧਰਾ ਕਰ ਲਈਏ।
ਹੋਰ।
ਆਹ, ਹੁਣ ਦਿਨ ਈ ਵਿੱਚ ਥੋੜੇ ਆ, ਨਹੀਂ ਤੇ ਅਸੀਂ ਤੇ ਮਿਸਤਰੀਆਂ ਦੇ ਕੋਲੋਂ ਜ਼ੋਰ ਮਾਰ ਕੇ ਫਰਸ਼ ਪਵਾ ਲੈਣਾ ਸੀ। ਹੁਣ ਕਰੀਏ ਕੀ, ਹੁਣ ਸਾਰਾ ਕੰਮ ਤਾਂ ਸਿਰ ਦੇ ਉੱਤੇ ਆ ਗਿਆ।
ਨਹੀਂ, ਇੰਨੇ ਦਿਨਾਂ 'ਚ ਫਰਸ਼ ਨਹੀਂ ਪੈਣਾ ਹੈਗਾ।
ਮੰਮੀ, ਪਰ ਤੁਸੀਂ ਨਾ ਆਪਣਾ ਮਨ ਖੁਸ਼ ਰੱਖੋ ਤੇ ਵਧੀਆ ਵਧੀਆ ਸੋਚੋ। ਜਿੰਨਾ ਚੰਗਾ ਸੋਚਾਂਗੇ ਨਾ, ਓਨਾ ਹੀ ਚੰਗਾ ਹੁੰਦਾ, ਤੇ ਜਿੰਨਾ ਆਪਾਂ ਮਾੜਾ ਸੋਚਾਂਗੇ, ਓਨਾ ਹੀ ਮਾੜਾ ਹੁੰਦਾ। ਇਹ ਕਰਕੇ ਨਾ ਐਵੇਂ ਨਾ ਇੱਧਰ ਉੱਧਰ ਦਿਮਾਗ ਨੂੰ ਘੁਮਾਓ, ਤੇ ਕੋਈ ਗੱਲ ਨਹੀਂ, ਰਹੀ ਗੱਲ ਭੂਆ ਦੀ ਤੇ ਮਨਾ ਲਾਂਗੇ ਉਹਨਾਂ ਨੂੰ ਵੀ।
ਓਏ ਉਹ ਗੱਲ ਛੱਡ, ਜਿਹੜਾ ਬਾਅਦ ਵਿੱਚ ਪੰਗਾ ਪਿਆ ਕਰਨਾ ਜੇ ਮੰਮੀ ਨੇ ਇਹੋ ਜਿਹੀ ਗੱਲ ਸੋਚ ਲਈ ਤੇ। ਜਦੋਂ ਕੱਲ ਨੂੰ ਮੁੜ ਕੇ ਉਹਨੇ ਆਇਆ ਕਰਨਾ ਨਾ ਜਵਾਈ ਨੇ, ਤੇ ਮੰਮੀ ਨੇ ਮੱਥੇ ਤੇ ਤੂੜੀ ਪਾਇਆ ਕਰਨੀ ਆ, ਕਿਉਂਕਿ ਮੰਮੀ ਦੇ ਦਿਮਾਗ ਦੇ ਵਿੱਚ ਛੋਟੀ ਭੂਆ ਵਾਲਾ ਰਿਸ਼ਤਾ ਚੱਲਦਾ ਰਿਹਾ ਕਰਨਾ ਵਾ। ਇਹ ਕਰਕੇ ਇਹਨੂੰ ਮਨੋਂ ਜਿਹੜਾ ਵਾ ਮੰਨਣਾ ਹੀ ਪੈਣਾ ਵਾ ਤੁਹਾਨੂੰ। ਤੇ ਨਹੀਂ ਤੇ ਹੁਣੇ ਦੱਸ ਦੋ, ਜੇ ਫਿਰ ਮੁੱਕਰਨ ਵਾਲੀ ਗੱਲ ਆ ਤੇ ਫਿਰ ਮੁੱਕਰ ਜਾਓ ਚੁੱਪ ਕਰਕੇ। ਪਰ ਕੱਲ ਨੂੰ ਉਹ ਜਿਹੜੀ ਮੁੜ ਕੇ ਲਾਲਾ ਲਾਲਾ ਹੋਇਆ ਕਰਨੀ ਨਾ, ਉਹ ਨਹੀਂ ਜੇ ਸਾਨੂੰ ਪਸੰਦ ਹੈਗੀ।
ਫਿਰ ਦੋਵਾਂ ਭੂਆ ਤੋਂ ਜਾਂਦੇ ਰਵਾਂਗੇ, ਹੋਰ ਕੀ ਆ। ਇੱਕ ਨੂੰ ਮਨਾਓ ਤੇ ਦੂਜੀ ਰੁੱਸਦੀ ਆ, ਦੂਜੀ ਨੂੰ ਮਨਾਓ ਤੇ ਫਿਰ ਪਹਿਲੀ ਰੁੱਸਦੀ ਆ।
ਪਰ ਕਮ ਸੇ ਕਮ ਸੱਚੇ ਤੇ ਹੈਗੇ ਆ ਨਾ ਹੁਣ ਆਪਾਂ, ਮੁੜ ਕੇ ਝੂਠੇ ਪੈ ਜਾਣਾ ਆਪਾਂ ਦੋਵਾਂ ਪਾਸਿਆਂ ਤੋਂ।
ਸਾਰਿਆਂ ਨੇ ਇਸੇ ਗਲਤ ਕਹਿਣਾ ਵਾ ਵੀ ਇਹਨਾਂ ਨੇ ਗਲਤ ਕੀਤਾ।
ਹੋਰ ਕੀ। ਡੈਡ ਜੀ, ਐਦਾਂ ਕਰੋ ਵੀ ਟਾਈਮ ਆਪਣੇ ਕੋਲ ਓਨਾ ਕੁ ਆ, ਇੱਕ ਇੱਕ ਮਿੰਟ ਕੀਮਤੀ ਆ ਇਸ ਵੇਲੇ। ਆ ਮੈਂ ਵੀ ਗੱਡੀ ਇੱਥੇ ਲਿਆ ਕੇ ਲਾਤੀ ਆ, ਤੁਸੀਂ ਵੀ ਉੱਥੇ ਲਾਤੀ ਆ। ਗੱਡੀਆਂ ਵਾੜੋ ਅੰਦਰ, ਮੈਂ ਟਰੈਕਟਰ ਕੱਢਾਂ ਬਾਹਰ ਤੇ ਆਹ ਵਿਹੜੇ ਨੂੰ ਪੱਧਰਾ ਕਰ ਲਈਏ। ਹੁਣ ਹੁਣ ਪੱਧਰਾ ਕੀਤਾ ਹੋਊਗਾ, ਉਦੋਂ ਤੱਕ ਸਖਤਾ ਹੋ ਜਾਊਗਾ। ਤੇ ਇਹ ਹੱਥ ਜੋੜੋ ਤੇ ਬਾਬਾ ਕਿਤੇ ਮੀਂਹ ਨਾ ਪੈ ਜੇ ਉਦਣ, ਨਹੀਂ ਤੇ ਬਹੁਤ ਕੰਮ ਖਰਾਬ ਹੋਣਾ ਜੇ।
ਚਲੋ ਠੀਕ ਆ ਭਰਾਵਾ।
ਉੱਠੋ, ਚਲੋ ਆਓ। ਚੁੱਕੋ ਮੰਜੀਆਂ ਮੁੰਜੀਆਂ ਤੇ ਕੁਰਸੀਆਂ ਕਰੋ ਸਾਈਡ ਤੇ।
ਕਰ ਦੇਣਾ।
ਤੁਸੀਂ ਇਹਨੂੰ ਕਰੋ, ਮੈਂ ਟਰੈਕਟਰ ਸਟਾਰਟ ਕਰਾਂ।